ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ maan singh akali। ਅੱਜ ਸਮੂਹ ਮੀਡੀਆ ਨੂੰ ਔਰ ਗੁਰੂ ਕੀ ਸੰਗਤ ਨੂੰ, ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਜ਼ਰੂਰੀ ਇੱਕ ਬੇਨਤੀ ਕਰਨੀ ਹੈ ਕਿ ਜਿਵੇਂ ਕਿ ਆਪਾਂ ਜਾਣਦੇ ਹਾਂ, ਪੰਜਾਬ ਦੇ ਵਿੱਚ ਪਖੰਡਵਾਦ ਦਿਨ ਬ ਦਿਨ ਵਧਦਾ ਜਾ ਰਿਹਾ। ਕੋਈ ਸੱਜੇ ਬਾਬਾ ਪੈਦਾ ਹੋ ਜਾਂਦਾ, ਕੋਈ ਖੱਬੇ ਬਾਬਾ ਪੈਦਾ ਹੋ ਜਾਂਦਾ, ਕੋਈ ਚੜ੍ਹਦੇ ਵੱਲ ਪੈਦਾ ਹੋ ਜਾਂਦਾ, ਕੋਈ ਲਹਿੰਦੇ ਵੱਲ ਪੈਦਾ ਹੋ ਜਾਂਦਾ। ਵੀ ਜਦੋਂ ਆਪਾਂ ਪੰਜਾਬ ਦੇ ਚਾਰੇ ਕੋਨੇ ਵੇਖਦੇ ਹਾਂ, ਚਾਰੇ ਕੋਨੇ ਬਾਬਿਆਂ ਦੇ ਨਾਲ ਭਰੇ ਆ। ਓਨੇ ਸ਼ਾਇਦ ਪੰਜਾਬ ਦੇ ਵਿੱਚ ਢਾਬੇ ਨਹੀਂ ਆ ਜਿੰਨੇ ਪੰਜਾਬ ਦੇ ਵਿੱਚ ਬਾਬੇ ਆ, ਤੇ ਉਹ ਆਪਣੇ ਪਖੰਡਵਾਦ ਅਨੁਸਾਰ ਦੁਕਾਨਾਂ ਚਲਾ ਰਹੇ ਆ। ਹੁਣ ਉਹ ਬਾਬੇ ਸੱਚੇ ਆ ਜਾਂ ਉਹ ਬਾਬੇ ਝੂਠੇ ਆ, ਇਹ ਹੁਣ ਰੀਲਾਂ ਬਣਾ ਕੇ ਤੇ ਆਪਾਂ ਉਹਨਾਂ ਦਾ ਫੈਸਲਾ ਨਹੀਂ ਨਾ ਕਰ ਸਕਦੇ। ਇੱਕ ਬੰਟੀ ਬਾਬਾ ਪਿਛਲੇ ਦਿਨੀ ਕਾਫੀ ਫੇਮਸ ਆ, ਮਸ਼ਹੂਰ ਆ, ਉਹ ਕਾਫੀ ਚੈਨਲਾਂ ਦੇ ਉੱਤੇ ਉਹਦੀ ਇੰਟਰਵਿਊ ਵੀ ਹੋਈ ਆ, ਤੇ ਉਹ ਆਪਣਾ ਸਿਰ ਘੁਮਾ ਰਿਹਾ, ਕਦੀ ਆਪਣੇ ਲੀੜੇ ਲਾਹੁੰਦਾ ਵਾ, ਤੇ ਚੰਗੇ ਭਲੇ ਸਰਦਾਰ ਮੈਂ ਕਹਿੰਦਾ ਬੇਗੈਰਤ ਜਿਹੜੇ ਜਾ ਕੇ ਉਹਦੇ ਪੈਰਾਂ ਦੇ ਵਿੱਚ ਸਿਰ ਰੱਖਦੇ ਆ, ਤੇ ਉਹਨਾਂ ਲਾਹਨਤੀਆਂ ਤੇ ਮੈਂ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਨਾਲੋਂ ਵੱਡਾ ਇੱਕ ਬੰਦਾ ਹੋ ਗਿਆ। ਤੇ ਮੈਂ ਸਾਰੇ ਮੀਡੀਆ ਵਾਲੇ ਭੈਣ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਦਾ, ਮੇਰਾ ਇਹ ਸੱਦਾ, ਮੇਰੇ ਵੱਲੋਂ ਇਹ ਜਿਹੜਾ ਚੈਲੰਜ ਆ, ਇਹ ਬਾਬੇ ਨੂੰ ਬੰਟੀ ਤੱਕ ਮੇਰਾ ਇਹ ਮੈਸੇਜ ਪਹੁੰਚਾ ਦਿਓ ਕਿ 13-13 ਤੋਲਣ ਵਾਸਤੇ 13 ਤਰੀਕ ਨੂੰ, 13 ਮਾਰਚ ਨੂੰ, ਦਿਨ ਵੀਰਵਾਰ ਨੂੰ ਡਨ 12 ਵਜੇ ਤੇਰੇ ਪ੍ਰੇਮ ਧਾਮ ਆਪਾਂ ਆਵਾਂਗੇ, ਤੇ ਜਿਹੜੀ ਵੀ ਗੱਲ ਕਰਨੀ ਆ ਉਹ ਮੀਡੀਆ ਦੇ ਸਾਹਮਣੇ ਕਰਾਂਗੇ। ਠੀਕ ਆ? ਇਹ ਨਹੀਂ ਵੀ ਅਸੀਂ ਤੈਨੂੰ ਕੋਈ ਜਾਨੋਂ ਮਾਰਨਾ ਜਾਂ ਇਦਾਂ ਕਰਨਾ ਜਾਂ ਉਦਾਂ ਕਰਨਾ, ਜਾਂ ਪਹਿਲਾਂ ਵਾਂਗੂ ਦੋ ਚਾਰ ਸਵਾਲ ਕੀਤੇ ਚੱਲ ਗਏ। ਅਸੀਂ ਸਵਾਲ ਉਹ ਕਰਨੇ ਆ ਜਿਹੜੇ ਸਵਾਲ ਅੱਜ ਦਾ ਸਮਾਂ ਮੰਗ ਕਰਦਾ। ਅਸੀਂ ਵੇਖਣੀ ਆ ਤੁਹਾਡੀ ਕਰਾਮਾਤ, ਤੇ ਤੁਸੀਂ ਆਪਣੀਆਂ ਕਰਾਮਾਤਾਂ ਇਕੱਠੀਆਂ ਕਰ ਲਓ, ਤੇ 13 ਤਰੀਕ ਨੂੰ ਸੰਗਤ ਦੇ ਸਾਹਮਣੇ ਤੁਹਾਡੀਆਂ ਕਰਾਮਾਤਾਂ ਆਪਾਂ ਵੇਖਣੀਆਂ ਵਾ। ਤੇ ਜੇ ਤੁਹਾਡੇ 'ਚ ਕਰਾਮਾਤਾਂ ਹੋਣਗੀਆਂ ਤਾਂ ਅਸੀਂ ਫਤਿਹ ਬੁਲਾ ਕੇ ਚੁੱਪ ਕਰਕੇ ਤੁਰ ਪੈਣਾ, ਤੇ ਨਹੀਂ ਤੇ ਫਿਰ ਫਤਿਹ ਤੁਹਾਡੀ ਬੁਲਾਈ ਜਾਣੀ ਆ। ਤੁਸੀਂ ਸੰਗਤ ਦੇ ਕੋਲੋਂ ਮਾਫੀ ਮੰਗਣੀ ਆ ਵੀ ਮੈਂ ਪਖੰਡੀ ਬੰਦਾ, ਮੇਰੇ 'ਚ ਕੋਈ ਕਰਾਮਾਤ ਨਹੀਂ ਆ। ਇਹ ਹੁਣ ਸਿੱਧ ਕਰਨ ਵਾਸਤੇ ਜਿਹੜੇ ਪੀਰ ਪੈਗੰਬਰ ਤੇ ਹੋਣੇ ਆ ਧਿਆਲਾ ਬਈ 13 ਤਰੀਕ ਨੂੰ, 13 ਮਾਰਚ ਨੂੰ, ਦਿਨ ਵੀਰਵਾਰ ਨੂੰ ਡਨ 12 ਵਜੇ ਪ੍ਰੇਮ ਧਾਮ ਬਾਬਾ ਬੰਟੀ ਆਪਾਂ ਆ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਾਰੇ ਜਾਵੇ, ਨਿਹਾਲ ਹੋ ਜਾਵੇ, ਮਹਾਕਾਲ ਦੇ ਸਰੂਪਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਤਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਅਮਰ ਸ਼ਹੀਦ ਪਿਤਾ ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।